ਨਮਸਕਾਰ ਜੀ, ਸਵਾਗਤ ਹੈ। ਤੁਸੀਂ ਦੇਖ ਰਹੇ ਹੋ DD News Punjab ਤੇ ਰਿਪੋਰਟਰ ਕੁਲਦੀਪ ਸਿੰਘ ਥਲਾ ਦੀ ਖਾਸ ਰਿਪੋਰਟ ਲੈ ਕੇ ਹਾਜ਼ਰ ਹੋਏ ਹਾਂ। ਥਾਣਾ ਫਿਲੌਰ ਦੇ ਅਧੀਨ ਆਉਂਦੇ ਗੰਨਾ ਪਿੰਡ ਵਿਖੇ ਇੱਕ ਦੀਸ਼ੋ ਨਾਂ ਦੀ ਨਸ਼ਾ ਤਸਕਰ ਔਰਤ ਵੱਲੋਂ ਪੰਚਾਇਤ ਦੀ 8 ਮਰਲੇ ਜ਼ਮੀਨ ਉੱਤੇ ਨਜਾਇਜ਼ ਢੰਗ ਦੇ ਨਾਲ ਕਬਜ਼ਾ ਕਰਕੇ ਉੱਤੇ ਇੱਕ ਮਕਾਨ ਬਣਾਇਆ ਗਿਆ ਸੀ, ਜਿਸ ਦੇ ਚੱਲਦੇ ਨਜ਼ਰ ਅੱਜ ਪ੍ਰਸ਼ਾਸਨ ਵੱਲੋਂ ਪੀਲਾ ਪੰਜਾ ਫੇਰਿਆ ਗਿਆ। ਇੱਥੇ ਮਾਨਯੋਗ ਐਸਪੀ ਪਰਮਿੰਦਰ ਸਿੰਘ ਜੀ ਵਿਸ਼ੇਸ਼ ਤੌਰ ਤੇ ਹਾਜ਼ਰ ਹੈ, ਜਿਨ੍ਹਾਂ ਵੱਲੋਂ ਮੀਡੀਆ ਨੂੰ ਦੱਸਿਆ ਗਿਆ ਹੈ ਕਿ ਨਸ਼ਾ ਤਸਕਰਾਂ ਦੇ ਖਿਲਾਫ ਇਹ ਵੱਡੀ ਕਾਰਵਾਈ ਜ਼ਿਲ੍ਹਾ ਜਲੰਧਰ ਦੇ ਵਿੱਚ ਲਗਾਤਾਰ ਚੱਲ ਰਹੀ ਹੈ। ਇਸ ਦੇ ਮੱਦੇਨਜ਼ਰ ਮਾਨਯੋਗ ਡੀਐਸਪੀ ਸਰਵਣ ਸਿੰਘ ਬੱਲ ਜੀ ਵੱਲੋਂ ਵੀ ਦੱਸਿਆ ਗਿਆ ਹੈ ਕਿ ਵੱਖ-ਵੱਖ ਧਾਰਾਵਾਂ ਦੇ ਤਹਿਤ ਦੀਸ਼ੋ ਨਾਂ ਦੀ ਨਸ਼ਾ ਤਸਕਰ ਔਰਤ ਦੇ ਉੱਤੇ ਤਿੰਨ ਮੁਕੱਦਮੇ ਆਲਰੇਡੀ ਪਹਿਲਾਂ ਤੋਂ ਹੀ ਦਰਜ ਸਨ। ਸੋ ਦੇਖਦੇ ਹਾਂ ਮੌਕੇ ਦੀਆਂ ਲਾਈਵ ਤਸਵੀਰਾਂ, ਕੀ ਕਹਿਣਾ ਹੈ ਮਾਨਯੋਗ ਐਸਪੀ ਪਰਮਿੰਦਰ ਸਿੰਘ ਜੀ ਅਤੇ ਡੀਐਸਪੀ ਸਰਵਣ ਸਿੰਘ ਜੀ ਬੱਲ ਫਿਲੌਰ ਜੀ ਦਾ। ਦੇਖਦੇ ਹਾਂ ਮੌਕੇ ਦੀਆਂ ਲਾਈਵ ਤਸਵੀਰਾਂ।
ਕਹਿਣਾ ਕਿ ਚਾਹੁੰਦੇ, ਬਹੁਤ ਬਹੁਤ ਧੰਨਵਾਦ ਪ੍ਰਸ਼ਾਸਨ ਦਾ ਕਿ ਸਾਡੀ ਪ੍ਰਾਪਰਟੀ ਸਾਡੀ ਪੰਚਾਇਤ ਨੂੰ ਵਾਪਸ ਕੀਤੀ ਆ। ਐਸਐਚਓ ਸਾਹਿਬ ਦਾ, ਡੀਐਸਪੀ ਸਾਹਿਬ ਦਾ ਬਹੁਤ ਬਹੁਤ thank you ਜੀ।
ਇੱਕ ਜਿੱਦਾਂ ਦੇਖਣ ਚ ਆਇਆ, ਜਿੰਨੀਆਂ ਪ੍ਰਾਪਰਟੀਆਂ ਪੁਲਿਸ ਵੱਲੋਂ ਤਹਿਸ ਨਹਿਸ ਕੀਤੀਆਂ ਗਈਆਂ ਨਸ਼ਾ ਤਸਕਰਾਂ ਦੀਆਂ, ਪਰ ਆਹ ਜਿਹੜੀ ਬਿਲਡਿੰਗ ਆ ਵੀ ਇਹਨੂੰ ਛੱਡਿਆ ਗਿਆ। ਸੁਣਨੇ ਚ ਆਇਆ ਵੀ ਇੱਥੇ ਜਿਹੜਾ ਜਿਮ ਖੋਲ੍ਹ ਕੇ ਦਿੱਤਾ ਜਾ ਰਿਹਾ।
ਹਾਂਜੀ, ਇਸੇ ਕਰਕੇ ਢਾਇਆ ਨਹੀਂ, ਸਾਨੂੰ ਉੱਦਾਂ ਕਬਜ਼ਾ ਦਵਾਤਾ ਪੰਜਾਬ ਪੁਲਿਸ ਨੇ। ਇੱਥੇ ਅਸੀਂ ਜਿਮ ਬਣਾਵਾਂਗੇ ਬੱਚਿਆਂ ਜੋਗਾ।
ਦੀਸ਼ੋ ਨਾਮ ਦੀ ਔਰਤ ਸੀ ਕੁਛ ਅਸੀਂ ਅੱਜ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਕੁਛ ਅਸੀਂ ਅੱਜ ਪ੍ਰਾਪਰਟੀ ਪੰਚਾਇਤ ਨੂੰ ਹੈਂਡਓਵਰ ਕਰ ਰਹੇ ਹਾਂ।
ਜੀ। ਜੀ।
ਕੁਛ ਹਿੱਸਾ ਜਿਹੜਾ ਸੀਗਾ ਉਹ ਡਿਮੋਲਿਸ਼ ਕਰ ਰਹੇ ਹਾਂ।
ਜੀ ਸਰ, ਇੱਥੇ ਪਰਚੇ ਕਿੰਨੇ ਕੁ ਸਰ ਹੈਗੇ ਆ?
ਇਹਦੇ ਤੇ ਆਲਰੇਡੀ ਤਿੰਨ ਪਰਚੇ ਦਰਜ ਹੈਗੇ ਆ ਵੱਖ-ਵੱਖ ਅੰਡਰ ਸੈਕਸ਼ਨ ਤਹਿਤ ਐਨਡੀ ਦੇ।
ਜੀ। ਜੀ।
ਤੇ ਬੜਾ ਕਲੀਅਰ ਕੱਟ ਸਰਕਾਰ ਵੱਲੋਂ ਮੈਸੇਜ ਹੈ ਜੀ, ਯੁੱਧ ਨਸ਼ੇ ਵਿਰੁੱਧ ਜਿਹੜੇ ਇਹ ਬੰਦੇ ਕੋਈ ਵੀ ਇਦਾਂ ਦੇ ਇਹ ਕੰਮ ਕਰਦੇ ਆ, ਉਹਦੀ ਜੜ੍ਹ ਤੱਕ ਜਾ ਕੇ ਉਹਨੂੰ ਅਸੀਂ ਖਤਮ ਕਰਾਂਗੇ ਜੀ ਇਸ ਚੀਜ਼।
ਜੀ।
ਕਿੰਨੀ ਪ੍ਰਾਪਰਟੀ, ਕਿੰਨੀ ਸਾਰੀ ਟੋਟਲ?
ਇਹ ਪੰਚਾਇਤ ਦੀ ਪ੍ਰਾਪਰਟੀ ਹੈ ਜੀ, ਇਹ ਤੁਹਾਨੂੰ ਪੰਚਾਇਤ ਬਖੂਬੀ ਦੱਸ ਸਕਦੀ ਹੈ ਵੀ ਉਹਨਾਂ ਦੀ ਕਿੰਨੀ ਜਗ੍ਹਾ ਆ।
ਸਰ, ਇੱਕ ਹੋਰ ਇੱਕ ਸਵਾਲ ਖੜ੍ਹਾ ਹੁੰਦਾ ਹੈਗਾ, ਜਿੰਨੀਆਂ ਵੀ ਯੁੱਧ ਨਸ਼ੇ ਦੇ ਵਿਰੁੱਧ ਪ੍ਰਾਪਰਟੀਆਂ ਡਿਮੋਲਿਸ਼ ਕੀਤੀਆਂ ਜਾ ਰਹੀਆਂ, ਇਹ ਸਾਰੀਆਂ ਹੀ ਜਾਂ ਤਾਂ ਸ਼ਾਮਲਾਟ ਵਿੱਚ ਬਣੀਆਂ ਹੋਈਆਂ ਜਾਂ ਇਹ ਗਵਰਨਮੈਂਟ ਦੀ ਪ੍ਰਾਪਰਟੀ 'ਚ ਬਣੀਆਂ ਹੋਈਆਂ, ਕੋਈ ਨਿੱਜੀ ਪ੍ਰਾਪਰਟੀ ਹੈਗੀ ਕੋਈ ਨਸ਼ਾ ਤਸਕਰ ਦੀ?
ਜਿਹੜਾ ਉਹ ਆ, ਉਹ ਸਾਡੀਆਂ ਟੀਮਾਂ, ਵੱਖ-ਵੱਖ ਟੀਮਾਂ ਲੱਗੀਆਂ ਸਾਡੀਆਂ, ਉਹ ਆਇਡੈਂਟੀਫਾਈ ਕਰ ਰਹੀਆਂ, ਜੋ ਅਕੋਰਡਿੰਗਲੀ ਕਾਨੂੰਨ ਦੇ ਤਹਿਤ ਉਹ 'ਚ ਕਾਰਵਾਈ ਬਣਦੀ ਹੋਊਗੀ, ਉਹ 100%।
ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਹਰਵਿੰਦਰ ਸਿੰਘ ਵਿਰਕ ਵੱਲੋਂ ਨਸ਼ਿਆਂ ਵਿਰੁੱਧ ਤੇ ਮਾੜੇ ਅਨਸਰਾਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਆ, ਉਹਨੂੰ ਉਸ ਸਮੇਂ ਸਫਲਤਾ ਮਿਲੀ।
ਜਿਸ ਸਮੇਂ ਇੰਸਪੈਕਟਰ ਸੰਜੀਵ ਕਪੂਰ ਅਤੇ ਉਸ ਦੀ ਟੀਮ ਵੱਲੋਂ ਇੱਕ ਜਗ੍ਹਾ ਜਿਹੜੀ ਸੀ, ਇਹ ਪੰਚਾਇਤ ਦੀ ਕੰਪਲੇਂਟ ਦੇ ਉੱਤੇ ਕਰੀਬ ਇਹ 8 ਕੁ ਮਰਲੇ ਦੇ ਵਿੱਚ ਜਗ੍ਹਾ ਹੈਗੀ ਆ, ਜਿਹਦੇ ਵਿੱਚ ਪੰਚਾਇਤ ਵੱਲੋਂ ਇੱਕ ਕਮਰਾ ਕੰਸਟਰਕਸ਼ਨ ਕੀਤਾ ਗਿਆ ਤੇ ਉਸ ਤੋਂ ਬਿਨਾਂ ਜਿਹੜੀ 6-7 ਮਰਲੇ ਜਗ੍ਹਾ ਸੀ, ਇਸ ਐਡੀਸ਼ਨਲ ਜਿਹੜੀ ਸੀ, ਇਹ ਦੀਸ਼ੋ ਨਾਂ ਦੀ ਸਮਗਲਰ ਆ, ਜਿਹਨੇ ਇੱਥੇ ਕਬਜ਼ਾ ਕੀਤਾ ਹੋਇਆ ਸੀ। ਇਸ ਦੀ ਜਿਹੜੀ ਐਡੀਸ਼ਨਲ ਜਗ੍ਹਾ ਹੈਗੀ ਆ, ਉਹਨੂੰ ਅਸੀਂ ਅੱਜ ਡਿਮੋਲਿਸ਼ ਕਰ ਦਿੱਤਾ ਗਿਆ ਤੇ ਜਿਹੜਾ ਕਮਰਾ ਸੀ, ਉਹ ਅਸੀਂ ਜਿਹੜਾ ਪੰਚਾਇਤ ਅਤੇ ਬੀਡੀਓ ਆਫਿਸ ਤੋਂ ਪੰਚਾਇਤ ਅਫਸਰ ਸਾਹਿਬ ਆਏ ਆ, ਉਹਨਾਂ ਦੇ ਹੈਂਡਓਵਰ ਕਰ ਦਿੱਤਾ ਗਿਆ।
ਠੀਕ ਹੈ ਸਰ, ਹੋਰ ਕਿੰਨੀ ਪ੍ਰਾਪਰਟੀ ਹੈਗੀ ਸਰ? ਹੋਰ ਵੀ ਇੱਥੇ ਕਾਫੀ ਵਧੀਆ ਕਬਜ਼ਦਾਰ ਹੈਗੇ ਆ, ਉਹਨਾਂ ਨੂੰ ਵੀ ਅਲਟੀਮੇਟਮ ਦਿੱਤਾ ਹੈਗਾ, ਸਮਾਜ ਖੜੀ ਕਿੰਨੀ ਸਾਰੀ ਪ੍ਰਾਪਰਟੀ ਹੈਗੀ ਆ?
ਜਿਹੜੀ ਇਹ ਪੰਚਾਇਤ ਵੱਲੋਂ ਜਿਹੜੀ ਨਜਾਇਜ਼ ਕਬਜ਼ਕਾਰ ਹੈਗੇ ਨੇ, ਉਹ ਬੀਡੀਓ ਆਫਿਸ ਵੱਲੋਂ ਜਾਂ ਡੀਡੀਪੀਓ ਸਾਹਿਬ ਵੱਲੋਂ ਜਿਹੜੇ ਹੁਕਮ ਕਾਮ ਆਉਣਗੇ, ਉੱਥੇ ਉਹਨਾਂ ਦੀ ਪੁਲਿਸ ਮੁਲਾਜ਼ਮਤ ਕਰਕੇ ਤੇ ਜਿਹੜੀ ਨਜਾਇਜ਼ ਉਸਾਰੀ ਕਿਤੇ ਵੀ ਕੀਤੀ, ਉਹਦੇ ਵਿੱਚ ਅਸੀਂ ਇਹਨਾਂ ਦਾ ਸਹਿਯੋਗ ਦੇਵਾਂਗੇ ਪੰਚਾਇਤ ਦਾ।
ਸਰ, ਇਸ ਲੇਡੀ ਤੇ ਕਿੰਨੇ ਕੁ ਪਰਚੇ ਸੀ?
ਇਹ ਲੇਡੀ ਜਿਹੜੀ ਸਮਗਲਰ ਹੈਗੀ, ਇਹ ਤੇ ਤਿੰਨ ਐਫਆਈਆਰ ਲੌਜ ਨੇ। ਇਹ ਮੈਂ ਇੱਥੇ ਦੱਸਣਾ ਚਾਹੁੰਦਾ ਵੀ ਤਿੰਨਾਂ 'ਚ ਇਹਨੂੰ ਸਜ਼ਾ ਹੋਈ ਹੈ।
ਔਰ ਇਸ ਤੋਂ ਇਲਾਵਾ ਇਹਦੀ ਹੋਰ ਵੀ ਕਿਤੇ ਪ੍ਰਾਪਰਟੀ ਬਣਾਈ ਹੋਈ ਇਹਨੇ ਨਸ਼ਿਆਂ ਦੇ ਪੈਸੇ ਨਾਲ?
ਇਹਦੇ ਬਾਰੇ ਅਸੀਂ ਵੈਰੀਫਿਕੇਸ਼ਨ ਕਰ ਰਹੇ ਹਾਂ, ਇੱਥੇ ਲੋਕਲ ਨਹੀਂ ਹੈਗੀ, ਹੋ ਸਕਦਾ ਇਹਦੀ ਆਊਟ ਡਿਸਟ੍ਰਿਕਟ ਕਿਤੇ ਹੋਵੇ, ਉਹਦੀ ਵੈਰੀਫਿਕੇਸ਼ਨ ਤੋਂ ਬਾਅਦ ਤੁਹਾਨੂੰ ਦੱਸਾਂਗੇ।
ਸਰ, ਇੱਕ ਹੋਰ ਵੀ ਨਵਾਂ ਕੰਮ ਕੀਤਾ ਅੱਜ ਫਿਲੌਰ ਪੁਲਿਸ ਨੇ ਕਿ ਜਿਹੜਾ ਬਣਿਆ ਬਣਾਇਆ ਰੂਮ ਹੈ, ਜਿੱਥੇ ਜਿਹੜੀ ਕਿ ਹੁਣ ਅੱਜ ਸਪੋਰਟਸ ਖੋਲ੍ਹਿਆ ਜਾਏਗਾ, ਬੱਚਿਆਂ ਦਾ ਜਿਮ ਖੋਲ੍ਹਿਆ ਜਾਏਗਾ, ਇਹ ਪੰਚਾਇਤ ਨੂੰ ਹੈਂਡਓਵਰ ਕਰ ਦਿੱਤਾ।
ਜੀ, ਇਹ ਜਿਹੜਾ ਕਮਰਾ ਹੈਗਾ, ਕਰੀਬ 2 ਕੁ ਮਰਲੇ 'ਚ ਹੈਗਾ, ਖੁੱਲ੍ਹਾ ਕਮਰਾ ਹੈਗਾ। ਇਹ ਪੰਚਾਇਤ ਵੱਲੋਂ ਇੱਥੇ ਜਿਮ ਲਾ ਕੇ ਤੇ ਬੱਚਿਆਂ ਦੀ ਸਹੂਲਤ ਵਾਸਤੇ ਇੱਥੇ ਉਪਰਾਲਾ ਕੀਤਾ ਜਾਵੇਗਾ।